ਤਿੰਨ ਚਾਰ ਸਾਲਾਂ ਤੋਂ,
ਤਿੰਨ ਚਾਰ ਸਾਲਾਂ ਤੋਂ ਬਾਹਲੀ ਅਪਸੈਟ ਹੋ ਗਈ।
ਚਾਰ ਕੁ ਸਾਲਾਂ ਤੋਂ, ਹਾਂਜੀ, ਅਪਸੈਟ ਹੋਈ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਠੀਕ ਠਾਕ ਹੋ ਵੀਰੇ? ਠੀਕ ਹੈ। ਅੱਛਾ, ਇੱਥੇ ਕਿਹੜੀ ਦੁਕਾਨ 'ਚ ਰਹਿੰਦੇ ਆ ਜੀ?
ਉਹ ਸਾਹਮਣੇ ਦੁਕਾਨ।
ਅੱਛਾ, ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਤਸਵੀਰ ਦਿਖਾਉਣੀ ਆ। ਇਨਸਾਨ ਬਹੁਤ ਕੁਝ ਇਕੱਠਾ ਕਰਨ ਤੇ ਲੱਗਿਆ ਹੋਇਆ, ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ। ਇੱਥੇ ਇੱਕ ਮਾਂ ਪਈ ਆ, ਇੱਕ ਔਰਤ ਆ, ਪੰਡਾਂ ਬੰਨੀਆਂ ਪਈਆਂ ਕੂੜੇ ਕਬਾੜੇ ਦੀਆਂ, ਗੰਦੇ ਕੱਪੜਿਆਂ ਦੀਆਂ। ਮਾਂ ਦੇ ਦੋ ਪੁੱਤ ਵੀ ਆ, ਪਰ ਮਾਂ ਕਿਹੜੀ ਹਾਲਤ 'ਚ ਰਹਿੰਦੀ ਆ ਉਹ ਦਿਖਾਉਣੇ ਆ ਤੁਹਾਨੂੰ। ਹਾਂਜੀ ਮਾਂ, ਸਤਿ ਸ੍ਰੀ ਅਕਾਲ। ਹੋਰ ਮਾਂ, ਤਕੜੀ ਆ? ਅੱਜ ਤੈਨੂੰ ਮਿਲਣ ਆਏ ਸੀ ਅਸੀਂ। ਮੈਂ ਕਿਹਾ ਅੱਜ ਬੇਬੇ ਨੂੰ ਮਿਲ ਕੇ ਆਈਏ, ਬੇਬੇ ਦੇ ਹੱਥ ਦੀ ਚਾਹ ਚੂ ਪੀ ਕੇ ਆਈਏ ਚੱਲ ਕੇ।
ਅੱਛਾ,
ਹੋਰ ਭਾਈ, ਕੀ ਹਾਲ ਨੇ? ਕੀ ਨਾਂ ਕੀ ਹੈ ਤੇਰਾ?
ਵਧੀਆ। ਮੇਰਾ ਨਾਮ, what is your name? My name is Madhu.
My name is Madhu.
Madhu Rani, Madhu Rani.
Madhu Rani.
ਹਾਂਜੀ ਹਾਂਜੀ,
ਅਰੇ ਮਧੂ ਬਹਿਨ ਹੈ। ਹੋਰ ਮਧੂ ਭੈਣੇ, ਕਿਵੇਂ ਆ?
ਵਧੀਆ।
ਮਧੂ, ਕਿੰਨੇ ਬੱਚੇ ਤੇਰੇ?
ਮੇਰੇ ਦੋ ਬੱਚੇ हैं।
ਦੋ ਬੇਟੇ ਆ?
ਹਾਂਜੀ ਹਾਂਜੀ।
ਠੀਕ ਆ। ਤੇ ਮਧੂ, ਕਿੰਨਾ ਪੜ੍ਹੀ ਹੈ ਤੂੰ?
ਮੈਂ ਅੱਠਵੀਂ ਪਾਸ।
ਅੱਠਵੀਂ ਪਾਸ ਆ। ਕਿੱਥੇ ਪੜ੍ਹੇ ਸੀ ਅੱਠ?
ਅੱਠ ਲਖਨਊ 'ਚ ਪੜ੍ਹੇ।
ਲਖਨਊ 'ਚ ਪੜ੍ਹੇ।
ਹਾਂਜੀ।
ਤੇ ਇੱਥੇ ਪੰਜਾਬ?
ਪੰਜਾਬ ਇੱਥੇ ਮਾਤਾ ਪਿਤਾ ਹੈ ਮੇਰੇ।
ਮਾਤਾ ਪਿਤਾ ਇੱਥੇ ਰਹਿੰਦੇ ਆ?
ਹਾਂਜੀ ਹਾਂਜੀ।
ਠੀਕ ਆ। ਕਿਹੜੇ ਸਾਲ ਚ ਆਏ ਸੀ ਪੰਜਾਬ?
ਇੱਥੇ ਦੋ ਹਜ਼ਾਰ ਨੌ 'ਚ।
ਦੋ ਹਜ਼ਾਰ ਨੌ ਚ ਆਏ ਸੀ।
ਹਾਂਜੀ ਹਾਂਜੀ। ਮੁਖੀਆ ਦੇ ਸ਼ਹਿਰ,
ਮੁਕੇਰੀਆਂ ਤੋਂ?
ਮੁਖੀਆ ਦੇ ਸ਼ਹਿਰ ਤੋਂ।
ਮੁਖੀਆ ਦੇ ਸ਼ਹਿਰ ਤੋਂ।
ਹਾਂਜੀ ਹਾਂਜੀ, जहाँ मेरे ससुर जी सब्जी मंडी का काम करते थे।
ਕਿੱਥੇ?
बदाऊं, बदाऊं।
ਹੈਂ?
ਬਦਾਊਂ।
ਬਦਾਊਂ।
ਹਾਂਜੀ।
ਠੀਕ ਹੈ। ਤੇ ਮਾਈ, ਹੁਣ ਇੱਥੇ ਰਹਿੰਦੇ, ਤੇਰੇ ਮੁੰਡੇ ਕਿੱਥੇ ਆ ਦੋਨੇ?
ਉਹ ਉਧਰ ਰਹਿੰਦੇ ਭਰਾ।
ਉਹਨਾਂ ਨਾਲ ਨਹੀਂ ਰਹਿੰਦੀ ਤੂੰ?
ਨਹੀਂ, ਉਧਰ ਨਹੀਂ ਰਹਿਣ ਦੀ ਉਹ ਫਿਰ ਵੱਖਰੀ ਗੱਲ ਹੈ, ਲੋਕਾਂ ਨਾਲ ਲੜਾਈ ਹੋ ਜਾਂਦੀ ਮੇਰੀ। ਮੈਂ ਇਸ ਵਾਸਤੇ ਹਮ,
ਅੱਛਾ, ਠੀਕ ਆ। ਉਹ ਕੀ ਕਰਦੇ ਆ?
ਸਬਜ਼ੀ ਮੰਡੀ ਦਾ ਕੰਮ ਕਰਦੇ ਆ, ਕੋਈ ਥਰੀ ਵੀਲਰ ਚਲਾਉਂਦਾ ਜਾਂ ਪੇਂਟ ਦਾ ਕੰਮ ਕਰਦਾ ਹੈ, ਜਿੱਥੇ ਕੋਠੀ 'ਚ ਮਿਲ ਜਾਵੇ।
ਰੰਗ।
ਜਿਵੇਂ ਤੁਹਾਡੀ ਕੋਠੀ 'ਚ ਮਿਲ ਗਿਆ, ਇਹਨਾਂ ਦੀ ਕੋਠੀ 'ਚ ਮਿਲ ਗਿਆ, ਉਹਦੀ ਕੋਠੀ 'ਚ ਮਿਲ ਗਿਆ, ਸਾਰੇ ਜਗ੍ਹਾ ਕਰ ਲੈਂਦੇ ਆ ਕੰਮ।
ਹੂੰ ਹੂੰ ਠੀਕ ਆ ਮਧੂ।
ਠੀਕ ਹੈ।
ਤੇ ਮਧੂ ਮਾਤਾ, ਤੂੰ ਇੰਨੇ ਮਾੜੇ ਹਾਲਾਤਾਂ 'ਚ ਰਹਿ ਰਹੀ ਆਂ, ਅੰਦਰੋਂ ਕਿੰਨੀ ਸਮੈਲ ਆਉਂਦੀ ਹੈ ਬਾਥਰੂਮ ਦੀ, ਟਾਇਲਟ ਦੀ, ਕਿੱਦਾਂ ਕਿਵੇਂ ਰਹਿ ਰਹੀ ਹੈ ਮਾਂ?
ਅੱਛਾ,
ਲੈਟਰਿਨ ਬਾਥਰੂਮ ਇੱਥੇ ਅੰਦਰ ਹੀ
ਨਹੀਂ ਨਹੀਂ, ਲੈਟਰਨ तो उधर करन जानी है फ्रेश, वो मेरा निकल जाता है हाँ जी हाँ जी।
ਆ? ਪਿਸ਼ਾਬ ਦੀ ਸਮੈਲ ਬਹੁਤ ਆ ਰਹੀ ਆ, ਵਿੱਚੇ ਨਿਕਲ ਜਾਂਦਾ ਹੈ ਨਾ। ਠੀਕ ਆ। ਤੇ ਮਧੂ ਮਾਤਾ, ਅਸੀਂ ਤੈਨੂੰ ਲੈਣ ਆਏ ਸੀਗੇ ਅੱਜ।
हाँ जी हाँ जी। अच्छा
ਮੈਂ ਕਿਹਾ ਅੱਜ ਆਪਾਂ ਮਧੂ ਮਾਂ ਨੂੰ ਨਾ ਆਪਦੇ ਘਰੇ ਲਿਆਉਣਾ ਤੇ ਮਾਂ ਦੀ ਸੇਵਾ ਕਰਿਆ ਕਰਨੀ ਹੈ, ਮਾਂ ਬਣਾ ਕੇ ਰੱਖਣਾ ਮਾਂ ਨੂੰ ਆਪਦੇ ਕੋਲ, ਤੇ ਅਸੀਂ ਤੇਰੇ ਪੁੱਤ ਬਣ ਕੇ ਤੇਰੇ ਨਾਲ ਰਹਿਣਾ ਵਾ।
अच्छा ਅੱਛਾ ਅੱਛਾ, ਕਿੱਥੇ?
ਇੱਥੇ ਹੀ ਆਪਣੇ ਸੁਪਨਿਆਂ ਦਾ ਘਰ ਆ।
ਇੱਥੇ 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 ਨਹੀਂ ਰਹਿ ਸਕਦੇ?
ਇੱਥੇ ਨਹੀਂ ਮਾਂ, ਸੁਪਨਿਆਂ ਦੇ ਘਰ,
ਸੁਪਨਾ ਦਾ ਘਰ ਮੈਨੂੰ ਨਹੀਂ ਪਤਾ यार।
ਸੁਪਨਿਆਂ ਦਾ ਘਰ ਇੱਥੇ ਨੇੜੇ ਹੀ ਆ ਮਾਂ।
मैं तो ये सोच रही हूँ सपने में जो खोए होते हैं उसको कह रहे हो आप।
ਨਹੀਂ ਨਹੀਂ ਨਹੀਂ, ਇੱਕ ਸੁਪਨਿਆਂ ਦਾ ਘਰ ਵੀ ਹੁੰਦਾ,
अच्छा।
ਮੈਂ ਤੇ ਨਹੀਂ ਵੇਖਿਆ, ਵੇਖਿਆ ਨਹੀਂ, ਆਪਾਂ ਵੇਖਿਆ ਨਹੀਂ ਹੋਈ।
ਜਿੱਥੇ ਜਾਗਦੇ ਜਿਉਂਦੇ ਰਹਿ ਸਕਦੇ ਆ ਆਪਾਂ। ਚੱਲੇਂਗੀ ਨਾਲ?
ਹੈਂ?
ਚੱਲੇਗੀ ਮੇਰੇ ਨਾਲ?
ਅੱਛਾ।
ਚੱਲੇਗੀ?
ਹੂੰ ਹੂੰ।
ਠੀਕ ਹੈ। ਮਧੂ, ਤੂੰ ਮੇਰੀ ਮਾਂ ਜੈਸੀ ਹੈ, ਡਰਨਾ ਨਹੀਂ।
ਦੇਖਾ ਤਾਂ ਅੱਜ। ਹੂੰ ਹੂੰ।
ਜਿੱਦਾਂ ਤੂੰ ਮੇਰੀ ਮਾਂ ਮਾਂ ਮੇਰੀ ਮਾਂ ਵਰਗੀ ਹੈ। ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਨੋਨੀ ਵੀਰਾ, ਇਹ ਵੀਰ ਜੀ ਹੁਣੀ ਖੜੇ ਨੇ ਸਾਰੇ, ਇਹ ਪਿੰਡ ਦੇ ਹੀ ਨੇ, ਉਹ ਤੇਜਪਾਲ ਵੀਰਾ ਖੜਾ, ਇਹ ਸਾਰੇ ਤੇਰੇ ਭਲੇ ਵਾਸਤੇ ਇੱਥੇ ਸਾਡੇ ਨਾਲ ਆਏ ਨੇ।
ਹੂੰ ਤੇ ਹਾਂਜੀ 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 ਹਾਂਜੀ। ਅੱਛਾ
ਇਹਨਾਂ ਵੀਰਾਂ ਨੇ ਸਾਨੂੰ ਸਾਰਿਆਂ ਨੇ ਦੱਸਿਆ ਵੀ ਇੱਥੇ।
ਅੱਛਾ ਜੀ, ਵੈਨ ਹੈਗੀ?
ਹਾਂ, ਇਹ ਮੇਰੀ ਭੈਣ ਆ ਹਰਜੀਤ, ਹਾਂ ਐਂਬੂਲੈਂਸ ਆਈ।
ਐਂਬੂਲੈਂਸ ਨਹੀਂ, ਐਂਬੂਲੈਂਸ ਆਈ ਹੈਗੀ।
ਇਹ ਹਰਜੀਤ ਭੈਣ ਆ, ਉਹ ਨਵਦੀਪ ਭੈਣ ਆ।
ਅੱਛਾ ਅੱਛਾ ਜੀ।
ਆ ਜਾ ਅੱਗੇ ਆ ਕੇ ਮਿਲੋ ਭੈਣੇ।
ਚੱਲੋਗੇ ਨਾਲ?
ਹੈਂ?
ਨਾਲ ਚੱਲੋਗੇ ਸਾਡੇ? ਹੈਂ?
ਕਿੱਥੇ ਦੂਰ, ਕਿੰਨੀ ਦੂਰ ਕੁ?
ਇੱਥੇ hasanpur, hasanpur ਨੇੜੇ ਆ।
ਇੱਥੇ ਬਿਲਕੁਲ ਨਜ਼ਦੀਕ ਹੀ ਹੈ, ਲੁਧਿਆਣੇ 'ਚ।
ਮੈਂ ਤੇ ਇਹਦੇ ਤੇ ਆ ਸਕਦੇ ਫਿਰ ਮਿਲਣ ਮੈਂ ਗਲੀ ਦੇ?
ਹਾਂ ਹਾਂ, ਜਦੋਂ ਮਰਜੀ, ਜਦੋਂ ਮਰਜੀ ਆ ਸਕਦੇ ਹੋ।
ਅੱਛਾ, ਠੀਕ ਹੈ।
ਮੈਂ ਤੈਨੂੰ ਮਿਲ ਕੇ ਆਇਆ ਕਰੂੰ ਉੱਥੇ ਜਾ ਕੇ।
ਹਮ, ਨਹੀਂ, ਮੈਂ ਆ ਸਕਦੀ ਇੱਧਰ ਨਹੀਂ?
ਹਾਂ, ਤੂੰ ਵੀ ਆ ਸਕਦੀ ਆ।
ਅੱਛਾ, ਨਹੀਂ ਕੱਲ ਹੀ।
ਕੱਲ ਹੀ ਆਟੋ ਕਰਾਇਆ, ਇੱਥੇ ਆ ਗਈ, ਆਟੋ ਕਰਾਇਆ, ਉੱਥੇ ਚਲੇ ਗਏ।
ਅੱਛਾ
ਇੱਕ ਪੈਸੇ ਅਸੀਂ ਦੇਵਾਂਗੇ, ਕੌਣ ਦੇਵਾਂਗਾ ਪੈਸੇ ਤੈਨੂੰ?
ਅੱਛਾ, ਪੈਸਾ ਕੌਣ ਦੇਗਾ, ਤੁਸੀਂ? ਅੱਛਾ ਜੀ। ਅੱਛਾ ਜੀ, ਠੀਕ।
ਪੈਸੇ ਚਾਹੇ ਤੂੰ ਪਹਿਲਾਂ ਰੱਖ ਲੈ, ਫੜ ਪੈਸੇ ਰੱਖ ਲੈ, ਸਾਰੇ ਤੇਰੇ ਆ।
ਅੱਛਾ, ਸਾਰੇ ਰੱਖਣਾ? ਅੱਛਾ, ਨਹੀਂ ਫਿਰ।
ਓਏ ਕਾਗਜ਼ ਆ ਇਹ,
ਆਹੋ, ਤਾਂ ਮੈਨੂੰ ਵੀ ਪਤਾ ਹੈ ਕਾਗਜ਼ ਹੈ, ਪਰ ਇਹ ਅਸਲੀ ਨਹੀਂ, ਨਹੀਂ, ਇਹ ਅਸਲੀ ਹੈ ਨਾ, ਨਕਲੀ तो नहीं है ना?
ਕਾਗਜ਼ ਆ ਦੇਖ, ਆ ਮੋਮਬੱਤੀਆਂ ਦਾ ਡੱਬਾ ਪਿਆ।
ਅਸਲੀ ਤਾਂ ਨਹੀਂ ਨਹੀਂ ਨਹੀਂ, ਅਸਲੀ ਤੇ ਖਾ- ਅ, ਸਬਜੀ ਸਬਜੀ ਦਾਲ ਚਾਵਲ ਮਿਲਦਾ ਹੈ, ਨਕਲੀ ਤੇ ਤਾਂ ਨਹੀਂ ਮਿਲਦਾ ਨਾ।
ਨਹੀਂ ਨਹੀਂ, ਅਸਲੀ ਅਸਲੀ ਆ, ਮਿਲਦਾ ਨਹੀਂ।
ਨਕਲੀ ਤਾਂ ਖੇਲਣੇ ਵਾਸਤੇ ਹੁੰਦਾ ਹੈ।
ਬਸ ਆਹੀ ਦਿੱਕਤ ਆ, ਆਹ ਗੱਤੇ ਤੇ ਗੱਤੇ 'ਚ ਇਹੀ ਫਰਕ ਆ ਬਸ।
ਹਾਂਜੀ ਹਾਂਜੀ ਹਾਂਜੀ।
ਹੈ ਇਹ ਕਾਗਜ਼ ਆ, ਇਹਨੂੰ ਨੋਟ ਕਹਿੰਦੇ ਆ ਲੋਕ, ਇਹਨੂੰ ਰੱਬ ਮੰਨੀ ਜਾਂਦੇ ਆ।
ਅੱਛਾ ਅੱਛਾ ਜੀ, ਅੱਛਾ ਜੀ, ਉਹ ਤਾਂ ਹੈ।
ਹੈ ਮਾਂ ਮਧੂ ਮਾਤਾ, ਫਿਕਰ ਨਹੀਂ ਕਰਨਾ ਤੂੰ, ਠੀਕ ਹੈ ਮਾਂ?
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ।
ਇੱਥੇ ਹੀ ਸੌਂਨੀ ਆ ਮਾਂ ਤੂੰ?
ਹਾਂ, ਯਹੀਂ ਸੋਤੀ
ਚੱਲ ਉੱਥੇ ਬੈਠ, ਚੱਲ ਕੇ ਦਿਖਾ ਤਾਂ ਮੈਨੂੰ ਕਿੱਥੇ ਪੈਣੀ ਆ ਤੂੰ।
ਮੈਂ ਇੱਥੇ ਪੈਣੀ ਜਿੱਥੇ ਖਲੋਤੀ ਸੀ, ਇੱਥੇ ਪੈ ਜਾਂਦੀ ਹਾਂ, ਇੱਥੇ।
ਹੂੰ, ਇੱਥੇ ਸੌ ਜਾਂਦੀ ਆ,
ਹਾਂਜੀ, ਇੱਥੇ ਸੋ ਜਾਂਦੇ, ਇੱਥੇ ਇੰਝ ਕਰਕੇ।
ਏਦਾਂ ਪੈ ਜਾਂਦੀ ਆ।
ਹਾਂਜੀ।
ਇੱਥੋਂ ਉੱਠ ਕੇ ਫਿਰ ਆਸੇ-ਪਾਸੇ ਰੋਟੀ ਖਾਇਆ ਨਹੀਂ ਜਾ ਕੇ,
ਰੋਟੀ ਦੇ ਜਾਂਦਾ ਭਰਾ ਤੁਹਾਡਾ ਵਰਗਾ ਪੰਜਾਬੀ ਕੋਈ।
ਕੋਈ ਭਰਾ ਰੋਟੀ ਦੇ ਜਾਂਦਾ।
ਹਾਂਜੀ ਹਾਂਜੀ, ਪੰਜਾਬੀ ਦੇ ਜਾਂਦਾ।
ਤੇ ਕਿੰਨੇ ਸਾਲ ਕਿੰਨੇ ਸਾਲ ਹੋ ਗਏ ਮਧੂ ਮਾਤਾ ਇੱਥੇ ਪਈ ਨੂੰ?
मैंने तीन चार साल हो गए। मैं उधर फ्रेश होने उधर जाती हूँ, पीछे वाली गली में।
ਪਿੱਛੇ ਵਾਲੀ ਗਲੀ 'ਚ ਫਰੈਸ਼ ਹੋਣ ਜਾਂਦੇ ਹੋ?
ए जो वेड़ा प्लाट प्लाट खाली नहीं ਪਿਆ ਇਹ ਨਾਲ ਵਾਲਾ ਇੱਧਰ ਇੰਡੀਅਨ ਗੈਸ ਤੇ ਉੱਥੇ ਜਾਂਦੇ।
ਹਾਂ, ਬੇੜਾ ਜਿਹੜਾ ਪਿੱਛੇ ਕੁਆਟਰ ਆ, ਹਾਂ ਕੁਆਟਰ, ਉੱਥੇ ਲੈਟਰਿਨ ਬਾਥਰੂਮ ਉੱਥੇ ਜਾਂਦੇ ਤੁਸੀਂ।
ਹਾਂਜੀ ਹਾਂਜੀ
ਤੇ ਮਧੂ ਮਾਤਾ, ਇੱਥੇ ਦੁਕਾਨ 'ਚ ਪਏ ਹੋ, ਤਿੰਨ ਸਾਲ ਹੋ ਗਏ ਤੁਹਾਨੂੰ, ਤੇ ਤੁਹਾਡੇ ਬੇਟੇ ਨਹੀਂ ਲੈ ਕੇ ਜਾਂਦੇ ਤੁਹਾਨੂੰ ਆਪਦੇ ਨਾਲ?
ਹਾਂਜੀ ਹਾਂਜੀ। हम्म हम्म। मैं जाती हूँ, मिलने जाती हूँ, आ जाती हूँ फिर वापसी। वहाँ रुकती नहीं हूँ।
ਆ ਜਾਂਦੇ ਉੱਥੇ,
वो औरतें किराएदार लड़ती हैं हमसे, उन्होंने झाड़ुओं से मारा, इस मारे मैं जाती नहीं उधर।
ਕਿਰਾਏਦਾਰ ਲੜਦੇ ਉੱਥੇ।
यहाँ तो बोलती रहती हूँ, चुपचाप लेटी रहती हूँ।
ਹੂੰ, ਇੱਥੇ ਕੋਈ ਕਹਿਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਘੂਰਨ ਵਾਲਾ ਨਹੀਂ।
नहीं, खाना दे देते हैं, देखो वो चाय आपके पैर के पास पड़ी है अभी, धोती भी नहीं है,
ਨਾ ਚਾਹ ਦਾ ਕੱਪ ਭਰਿਆ ਪਿਆ, ਮੱਖੀਆਂ ਪਈਆਂ ਪਈਆਂ ਵਿੱਚ।
है ना?
ਹੂੰ, ਇਹ ਚੁੱਲ੍ਹਾ ਤੇਰਾ ਵਾ?
हाँ जी, ईटे का चूल्हा मेरा वा।
ਠੀਕ ਆ ਮਾਂ।
ਹੂੰ ਹੂੰ
ਇਹ ਮਧੂ ਰਾਣੀ, ਤੇ ਮਧੂ ਪੜ੍ਹੀ ਲਿਖੀ ਔਰਤ ਆ, ਕੋਈ ਅਨਪੜ੍ਹ ਔਰਤ ਨਹੀਂ।
ਹੂੰ।
ਵਧੀਆ ਚੰਗੇ ਘਰ ਦੀ ਧੀ ਸੀ, ਚੰਗੇ ਘਰ 'ਚ ਵਿਆਹੀ ਵੀ ਹੋਈ ਸੀ, ਪਰ ਵਕਤ ਨੇ ਕੁਝ ਐਸਾ ਚੱਕਰ ਕੱਟਿਆ, ਵਕਤ ਨੇ ਕੁਝ ਐਸੇ ਹਾਲਾਤਾਂ ਦਾ ਦੋ ਚਾਰ ਕਰਾਇਆ ਤੇ ਅੱਜ ਮਧੂ ਇੱਥੇ ਪਈ ਤੁਹਾਨੂੰ ਆਪਣੇ ਆਪ 'ਚ ਹੀ ਦੱਸ ਰਹੀ ਆ। ਇਹ ਕੋਈ ਦੁਕਾਨ ਆ, ਧੰਨਵਾਦ ਆ ਉਹ ਦੁਕਾਨ ਵਾਲੇ ਬਾਈ ਦਾ ਜਿਹੜਾ ਮਾਲਕ ਹੋਊ ਇਸ ਦੁਕਾਨ ਦਾ, ਜਿਹੜਾ ਸਾਲਾਂ ਤੋਂ ਇਹਨੂੰ ਇੱਥੇ ਛੱਤ ਦੇਈ ਬੈਠਾ।
ਨਹੀਂ, ਛੱਤ ਤਾਂ ਗੁਰਚਰਨੀ ਨੇ ਵੀ ਉੱਥੇ ਦਿੱਤੀ ਸੀ ਡਾਕਟਰ ਦੀ ਗਲੀ 'ਚ, ਲੇਕਿਨ ਉਹ ਅੰਕਲ ਜੀ ਸਦਾ ਜੀ ਉਹ ਗੁੱਸਾ ਕਰਨ ਲੱਗੇ ਤਾਂ ਮੈਂ ਇੱਥੇ ਆ ਗਈ।
ਅੱਛਾ
ਫਿਰ ਮੈਂ ਇੱਥੇ ਬੈਠੀ ਹਾਂ, ਇੱਥੇ ਹੀ ਪਈ ਹਾਂ।
ਅੱਛਾ, ਇੱਥੇ ਤਾਂ ਨਹੀਂ ਕੋਈ ਗੁੱਸਾ ਕਰਦਾ?
ਹਾਂਜੀ। ਨਹੀਂ ਨਹੀਂ, ਇੱਥੇ ਨਹੀਂ ਕਰਦਾ, ਪਰ ਇਹ ਕਦੀ ਕਦੀ ਇਹ ਬੋਲਦਾ ਪੜੋਸੀ ਮੇਰਾ ਸਤਪਾਲ ਸਿੰਘ ਜੀ ਮੈਨੂੰ।
ਤੇ ਮੰਜੇ ਤੇ ਨਹੀਂ ਪੈਂਦੀ ਤੂੰ?
ਮੰਜੇ ਤੇ ਮੈਨੂੰ ਨੀਂਦਰ ਨਹੀਂ ਆਉਂਦੀ।
ਥੱਲੇ ਹੀ ਨੀਂਦ ਆਉਂਦੀ ਹੈ,
ਹਾਂਜੀ ਹਾਂਜੀ, ਮੈਨੂੰ ਆਦਤ ਪੈ ਗਈ ਨਾ।
ਆਦਤ ਪੈ ਗਈ।
ਹਾਂਜੀ ਹਾਂਜੀ।
ਤੇ ਮਧੂ ਕੋਲੇ ਕਿੰਨਾ ਸਮਾਨ ਪਿਆ ਦੇਖੋ, ਮਧੂ ਮਾਤਾ ਦੇ ਕਮਰੇ ਦੇ ਵਿੱਚ ਗੱਦੇ ਪਏ ਨੇ, ਕੰਬਲ ਪਏ ਨੇ, ਰਜਾਈਆਂ ਪਈਆਂ, ਸੂਟ
ਉਹ ਕਬਾੜ ਵੀ ਵੇਚਣੀ ਹੈ ਨਾ ਮੈਂ, ਅੱਜ ਕੱਲ ਲੈਂਦਾ ਨਹੀਂ ਪਿਆ, ਵਿਕ ਨਹੀਂ ਰਿਹਾ ਨਾ ਮੇਰਾ ਮਾਲ, ਤਾਂ ਹੀ ਮੇਰੇ ਕੋਲ ਪੈਸੇ ਨਹੀਂ ਸੀ।
ਹੂੰ
ਹੁਣ ਤੁਸੀਂ ਫੜਾਇਓ, ਹੁਣ ਤੁਸੀਂ ਫੜਾਏ ਹੈ।
ਸੂਟ ਪਈਆਂ, ਸਾੜੀਆਂ ਪਈਆਂ। ਮਾਤਾ ਕਵਾੜ ਲੱਭਦੀ ਕਰਦੀ ਇਕੱਠਾ, ਬੋਤਲਾਂ ਕੂੜੇ ਦੇ ਵਿੱਚੋਂ, ਗੱਤੇ ਗੁੱਤੇ ਸਿੱਟ ਦਿੰਨੇ ਆ ਅਸੀਂ ਚੱਕ ਕੇ, ਜਿਹੜੇ ਟੀਨ ਦੇ ਡੱਬੇ ਆ, ਬੀਅਰ ਦੇ ਡੱਬੇ, ਕੋਕ ਵਾਲੇ ਡੱਬੇ, ਬੋਤਲਾਂ, ਇਹ ਸਭ ਇਕੱਠਾ ਕਰਕੇ ਮਾਤਾ ਨੇ ਇੱਥੇ ਅੰਦਰ ਰੱਖਿਆ।
ਹੂੰ। ਵੇਚਣਾ ਹੈ ਮੈਂ ਆਲੇ ਮਾਲ ਲੈ ਖਰੀਦਣੇ ਵਾਲਾ ਨਹੀਂ ਕੋਈ ਆਇਆ।
ਫਿਰ ਖਰੀਦਣ ਵਾਲਾ ਕੋਈ ਆਇਆ ਨਹੀਂ ਹਜੇ। ਕਹਿੰਦੀ ਮੈਂ ਮਾਲ ਵੇਚਣਾ ਵਾ, ਤੇ ਮਾਲ ਵੇਚ ਕੇ ਫਿਰ ਪੈਸੇ ਚਾਰ ਇਕੱਠੇ ਕਰਕੇ ਆਪਦੀ ਰੋਟੀ ਪਾਣੀ ਖਾ ਲੈਂਦੀ ਆ।
ਹਾਂਜੀ ਹਾਂਜੀ, ਇਹ ਸਾਰੇ ਜੇ ਗੱਤੇ ਪਏ।
ਪਰ ਇੱਥੇ ਫੁੱਲਾਂ ਵਾਲ ਪਿੰਡ 'ਚ ਖੜੇ ਆ ਅਸੀਂ, ਲੁਧਿਆਣੇ ਸ਼ਹਿਰ ਦੇ ਵਿੱਚ ਹੈ ਪਿੰਡ ਫੁੱਲਾਂ ਵਾਲ ਇਲਾਕਾ, ਬਿਲਕੁਲ ਸ਼ਹਿਰੀ ਇਲਾਕਾ। ਇੱਥੋਂ ਸਾਨੂੰ ਵੀਡੀਓ ਆ ਰਹੀ ਸੀ ਮਾਤਾ ਬਾਰੇ, ਕਾਫੀ ਟਾਈਮ ਤੋਂ ਸਾਡੀ ਗੱਲ ਚੱਲਦੀ ਸੀ, ਪਰ ਅਸੀਂ ਕੋਸ਼ਿਸ਼ ਕਰਦੇ ਸੀ, ਵੈਰੀਫਾਈ ਕਰਿਆ, ਪਹਿਲਾਂ ਇਹਨਾਂ ਦੇ ਬੇਟਿਆਂ ਨਾਲ ਸੰਪਰਕ ਕਰਿਆ, ਪਰ ਜਦੋਂ ਬੇਟਿਆਂ ਨੇ ਵੀ ਜਵਾਬ ਦੇਤਾ ਵੀ ਅਸੀਂ
ਤੁਸੀਂ ਵੈਸੇ ਆਏ ਕਿੱਧਰੋਂ?
ਨਹੀਂ ਰੱਖ ਸਕਦੇ ਉਹਨੂੰ, ਤਾਂ ਫਿਰ ਅਸੀਂ ਅੱਜ ਇੱਥੇ ਪਹੁੰਚੇ ਆ।
ਇੱਥੇ ਹੀ? ਨਹੀਂ, ਉਹ ਦਸਤਾਨੇ ਪਾਏ ਹੋਏ ਨਾ, ਉਹ ਨਾ ਰਬੜ ਦੇ, ਉਹ ਡਾਕਟਰ ਆਂਟੀ ਤੇ ਨਹੀਂ?
ਸਰਪੰਚ ਸਾਹਿਬ ਮੌਜੂਦਾ ਖੜੇ ਨੇ ਇੱਥੇ, ਵੀਰ ਨੋਨੀ ਵੀਰੇ ਹੋਣੀ।
ਨਹੀਂ, ਜਿਹੜੀ ਬੀਬੀ ਕੌਰ ਮਿਲਵਾਇਆ।
ਵੀਰ ਜੀ ਤੁਹਾਡਾ ਕੀ ਨਾਂ? ਸੁੱਖਾ ਵੀਰਾ। ਸੁੱਖਾ ਵੀਰਾ ਖੜਾ, ਤੇਜਪਾਲ ਵੀਰਾ ਖੜਾ। ਬਾਈ ਜੀ ਦਾ ਕੀ ਨਾਂ ਸੀ ਉਹਨਾਂ ਦਾ? ਸੁਖਵਿੰਦਰ, ਸੁਖਵਿੰਦਰ ਸਿੰਘ, ਬਲਵਿੰਦਰ ਸਿੰਘ, ਸੁਖਵਿੰਦਰ ਸਿੰਘ ਬਾਈ ਖੜੇ ਨੇ। ਇਲਾਕੇ ਤੋਂ ਸਾਰੇ ਲੋਕ ਆ ਕੇ ਖੜ ਗਏ ਨੇ। ਇਹਨਾਂ ਨੇ ਇਹਦੀ ਮਦਦ ਵੀ ਆਪਦੇ ਵੱਲੋਂ ਕੀਤੀ, ਕੋਈ ਰੋਟੀ ਪਾਣੀ, ਕੋਈ ਪ੍ਰਸ਼ਾਦਾ ਪਾਣੀ ਛਕਾ ਦਿੰਦਾ ਸੀ, ਜਿਹਦੇ ਕਰਕੇ ਇਹ ਔਰਤ ਜਿੰਦਾ, ਇਹ ਮਧੂ ਰਾਣੀ ਜਿਉਂਦੀ ਆ।
ਮੈਂ ਗਿਣਾ
ਇਸੇ ਕਰਕੇ ਵੀ ਇਲਾਕੇ ਦੇ ਲੋਕ ਇਹਨੂੰ ਕੋਈ ਰੋਟੀ ਪਾਣੀ ਦੇ ਸਕ ਦੇ ਦਿੰਦਾ ਸੀ, ਇਹਦੀ ਮਦਦ ਕਰ ਦਿੰਦੇ ਸੀ ਲੋਕ। ਪਰ ਇੱਕ ਔਰਤ ਦਾ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਰਹਿਣਾ, ਐਦਾਂ ਸਮੈਲ ਆ ਰਹੀ ਹੈ ਵਾਸ਼ਰੂਮ ਦੀ, ਉਹ ਕਹਿੰਦੀ ਮੇਰਾ ਵਾਸ਼ਰੂਮ ਥੋੜਾ ਥੋੜਾ ਕਰਕੇ ਨਿਕਲੀ ਜਾਂਦਾ, ਤੇ ਤੇ ਉਹ ਕਿੰਨੀ ਤਕਲੀਫ ਚ ਆ।
ਹਾਂ, ਪਿਸ਼ਾਬ ਨਿਕਲ ਜਾਂਦਾ ਮੇਰੇ ਵਿੱਚ, ਟੋਇਲਟ ਉੱਠ ਕੇ ਕਰਾ ਗਈ।
ਉਹਨੂੰ ਗਾਇਨੀਜ਼ ਦੀ ਕੋਈ ਪ੍ਰੋਬਲਮ, ਉਹਨੂੰ ਸਕਿਨ ਦੀ ਕੋਈ ਪ੍ਰੋਬਲਮ, ਉਹਨੂੰ ਫਿਜ਼ੀਕਲੀ ਕੋਈ ਸਮੱਸਿਆ, ਜਿਹੜੀਆਂ ਉਹਦੀਆਂ ਜ਼ਰੂਰਤਾਂ ਵਾ ਉਹ ਪੂਰੀਆਂ ਨਹੀਂ ਹੋ ਰਹੀਆਂ, ਤੇ ਸੜਕ ਦੇ ਉੱਤੇ ਆਪਾਂ ਸਮਝ ਸਕਦੇ ਹਾਂ ਉਹ ਕੀ ਕੁਝ ਬਰਦਾਸ਼ਤ ਕਰਦੀ ਹੋਊਗੀ ਇਹ ਵੀ, ਕਿਉਂਕਿ ਅਸੀਂ ਕਿੱਦਾਂ ਦੇ ਸਮਾਜ ਦੇ ਵਿੱਚ ਰਹਿੰਦੇ ਹਾਂ ਇਹ ਵੀ ਅਸੀਂ ਭਲੀ ਭਾਂਤ ਜਾਣਦੇ ਹਾਂ ਸਾਰੇ ਜਾਣੇ। ਸਾਡੇ ਕੋਲੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਾਵਾਂ, ਸੱਠ ਸੱਠ ਸੱਤਰ ਸੱਤਰ ਸਾਲ ਦੀਆਂ ਮਾਵਾਂ ਦੇ ਨਾਲ ਵੀ ਸੜਕਾਂ ਤੇ ਦੁਰਾਚਾਰ ਹੁੰਦਾ, ਤੇ ਇਹਨੂੰ ਵੀ ਵਿਚਾਰੀ ਨੂੰ ਇੱਥੇ ਪਤਾ ਨਹੀਂ ਕਿੰਨੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੋ। ਪਰ ਇਸ ਮਧੂ ਮਾਤਾ ਦਾ ਇਹ ਹਾਲ ਦੇਖ ਕੇ ਅੱਜ ਤੁਹਾਡੇ ਨਾਲ ਅਸੀਂ ਇਹ ਸਾਂਝ ਪਾਈ ਆ ਵੀ ਇਸ ਤਰ੍ਹਾਂ ਦੇ ਲੋਕ ਤੁਹਾਡੇ ਆਸ-ਪਾਸ ਹੀ ਰਹਿੰਦੇ ਨੇ, ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਨੇ, ਤੇ ਤੁਸੀਂ ਵੀ ਜ਼ਰੂਰ ਉਪਰਾਲਾ ਕਰੋ ਇਹਨਾਂ ਦੇ ਇਹਨਾਂ ਹਾਲਾਤਾਂ ਨੂੰ ਬਦਲਣ ਵਾਸਤੇ ਕੁਛ। ਜਿੱਦਾਂ ਅੱਜ ਸਾਡੇ ਵਾਸਤੇ ਇਹ ਵੱਡੀ ਗੱਲ ਆ ਵੀ ਅਸੀਂ ਇਸ ਮਾਂ ਦੀ ਸੇਵਾ ਵਾਸਤੇ ਅੱਜ ਪਹੁੰਚੇ ਹਾਂ, ਉਦਾਂ ਤੁਸੀਂ ਵੀ ਆਪਣੇ ਆਸ-ਪਾਸ ਲੋੜਵੰਦਾਂ ਦੀ ਮਦਦ ਜ਼ਰੂਰ ਕਰਿਆ ਕਰੋ। ਮਧੂ ਮਾਤਾ ਭੈਣੇ ਲਿਆਇਓ ਉਠਾ ਕੇ ਬਾਹਰ।
ਜੈਸੇ।
ਮਧੂ ਮਾਤਾ ਨੂੰ ਅੱਜ ਅਸੀਂ ਲੈਣ ਆਏ ਹਾਂ ਜੀ ਸੁਪਨਿਆਂ ਦੇ ਘਰ ਤੋਂ, ਤੇ ਬਸ ਅਰਦਾਸ ਕਰਿਓ ਸਾਰੇ ਤੇ ਮਾਂ ਉੱਥੇ ਸੁਪਨਿਆਂ ਦੇ ਘਰ 'ਚ ਰਹਿ ਕੇ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰੇ, ਇੱਕ ਚੰਗਾ ਜੀਵਨ ਬਤੀਤ ਕਰੇ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਸਾਰਿਆਂ ਦੇ ਆਉਂਦੇ ਆ, ਮਾੜੇ ਚੰਗਾ ਸਮਾਂ ਹਰ ਇੱਕ ਜ਼ਿੰਦਗੀ 'ਚ ਆਉਂਦਾ, ਪਰ ਕਈ ਵਾਰ ਗੱਡੀ ਇਸ ਤਰ੍ਹਾਂ ਪਟੜੀ ਤੋਂ ਲਹਿੰਦੀ ਆ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਪਟੜੀ ਕਿੱਥੇ ਆ, ਗੱਡੀ ਕਿੱਥੇ ਆ, ਜ਼ਿੰਦਗੀ ਇਹਨਾਂ ਹਾਲਾਤਾਂ 'ਚ ਚਲੇ ਜਾਂਦੀ ਆ। ਪਰ ਫਿਰ ਵੀ ਜਿਹੜੀ ਲਿਆਕਤ ਹੈ ਇਸ ਮਾਂ ਦੀ, ਸਾਰੇ ਲੋਕ ਦੱਸਦੇ ਨੇ ਪਿੰਡ ਦੇ ਵੀ ਬੜੀ ਚੰਗੀ, ਬੜੀ ਸੁਚੱਜੀ ਆ, ਪੜ੍ਹੀ ਲਿਖੀ ਆ, ਅੰਗਰੇਜ਼ੀ 'ਚ ਗੱਲ ਕਰਦੀ ਆ, ਜੀ ਤੋਂ ਬਿਨਾਂ ਕਿਸੇ ਨੂੰ ਬੋਲਦੇ ਨਹੀਂ, ਹਰੇਕ ਦੇ ਨਾਲ ਸਦਭਾਵਨਾ ਰੱਖਦੇ ਆ, ਹਰੇਕ ਦਾ ਹਾਲ ਚਾਲ ਪੁੱਛਦੇ ਆ, ਹਾਈ ਹੈਲੋ ਕਰਦੇ ਆ, ਜਿਵੇਂ ਤਿਵੇਂ ਹੈ ਆਪਣਾ ਜੀਵਨ ਕੱਟੀ ਜਾਂਦੇ ਆ, ਕਿਸੇ ਨੂੰ ਦੁੱਖ ਨਹੀਂ ਦਿੰਦੇ। ਤੇ ਅੱਜ ਉਹਨਾਂ ਕਦਰਾਂ ਕੀਮਤਾਂ ਨੂੰ ਹੱਥ 'ਚ ਰੱਖਦੇ ਆ, ਉਹਨਾਂ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦੇ ਆ ਅੱਜ ਅਸੀਂ ਇੱਥੇ ਪਹੁੰਚੇ ਆ ਵੀ ਇਹ ਬਜ਼ੁਰਗ ਮਾਂ ਸਮੇਂ ਦੇ ਨਾਲ ਇਹ ਲੜਾਈ ਕਿੰਨਾ ਕੁ ਟਾਈਮ ਲੜ ਸਕਦੀ, ਇਹਨੂੰ ਸਪੋਰਟ ਦੀ ਲੋੜ ਆ, ਇਹਨੂੰ ਸਾਥ ਦੀ ਲੋੜ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਇੱਥੋਂ ਦੇ ਆਸ-ਪਾਸ ਦੇ ਲੋਕਾਂ ਦਾ ਜਿਹੜੇ ਕਿਵੇਂ ਨਾ ਕਿਵੇਂ ਇਹਦੀ ਮਦਦ ਕਰਦੇ ਰਹੇ, ਕਿਸੇ ਨਾ ਕਿਸੇ ਰੂਪ 'ਚ ਇਹਦੀ ਮਦਦ ਹੁੰਦੀ ਰਹੀ, ਜਿਹਦੇ ਕਰਕੇ ਇਹ ਆਪਣਾ ਜੀਵਨ ਆ ਜਿਹੜਾ ਪਿਛਲੇ ਛੇ ਸੱਤ ਸਾਲਾਂ ਤੋਂ, ਤਿੰਨ ਸਾਲਾਂ ਤੋਂ ਦੱਸਦੇ ਸੀ ਬਾਈ ਹੁਣੀ ਦੱਸਦੇ ਵੀ ਛੇ ਸੱਤ ਸਾਲਾਂ ਤੋਂ ਇਸੇ ਹਾਲਾਤ ਦੇ ਵਿੱਚ ਜੀਵਨ ਕੱਟ ਰਹੇ। ਇਹਦੇ ਦੋ ਬੇਟੇ ਆ ਇੱਥੇ ਨੇੜੇ ਹੀ ਰਹਿੰਦੇ ਆ, ਕਮਰਾ ਕਿਰਾਏ ਤੇ ਲੈ ਕੇ ਆਟੋ ਚਲਾਉਂਦੇ ਆ। ਉਹਨਾਂ ਨਾਲ ਵੀ ਸਾਡੀ ਗੱਲ ਹੋਈ ਸੀ, ਉਹ ਵੀ ਅਸੀਂ ਵੀਡੀਓ ਵਿੱਚ ਅਟੈਚ ਕੀਤੀ ਆ। ਧਿਆਨ ਦਿਓ, ਕੋਈ ਹੋਰ ਐਸੀ ਮਧੂ ਵਰਗੀ ਮਾਂ ਕੋਈ ਇਦਾਂ ਦੇ ਹਾਲਾਤਾਂ ਚੋਂ ਨਿਕਲ ਸਕੇ, ਕੋਈ ਆਪਾਂ ਉਪਰਾਲਾ ਕਰ ਸਕੀਏ ਰਲ ਮਿਲ। ਬਹੁਤ ਬਹੁਤ ਧੰਨਵਾਦ ਜੀ। ਅਸੀਂ ਅੱਜ ਮਧੂ ਮਾਤਾ ਜੀ ਨੂੰ ਲੈਣ ਆਏ ਆ, ਨਾਲ ਮੇਰੇ ਭੈਣ ਆ ਹਰਜੀਤ ਭੈਣ ਆ, ਨਵਨੀਤ ਕੌਰ ਭੈਣ ਆ ਸਾਡੀ, ਤੇ ਅਸੀਂ ਮਧੂ ਮਾਤਾ ਜੀ ਨੂੰ ਸੁਪਨਿਆਂ ਦੇ ਘਰ ਪਿੰਡ hasanpur ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਮਧੂ ਮਾਤਾ, ਬੈਠੋ ਗੱਡੀ 'ਚ।
बैठिए, ये सारा सामान मेरा।
ਇਹ ਸਾਰਾ ਸਮਾਨ ਤੇ ਆਪਾਂ ਇੱਥੇ ਡਿਊਟੀ ਲਾਤੀ ਆ ਘੋੜਸਵਾਰ ਦੀ ਆ ਬਾਈ ਜੀ ਹੁਣਾਂ ਦੀ, ਇਹ ਸਾਰੇ ਧਿਆਨ
नहीं तो
ਤੁਸੀਂ ਐਂ ਕਰੋ, ਸਮਾਨ ਦਾ ਮੈਂ ਧਿਆਨ
ਰੱਖਣਗੇ।
दे तो दीते।
ਰੱਖੂੰਗਾ, ਤੁਸੀਂ ਜਾਓ।
ਲੋ, ਕੋਈ ਬਾਤ ਨਹੀਂ, ਤੁਸੀਂ।
ਠੀਕ ਆ, ਸਮਾਨ ਦਾ ਮੈਂ ਧਿਆਨ ਰੱਖੂੰਗਾ, ਤੁਸੀਂ ਜਾਇਓ।
नहीं तो छोड़ जाओगे अभी?
ਹਾਂ ਹਾਂ, ਛੋੜ ਜਾਣਗੇ। ਹਾਂ
अभी ले जा रहे हो, अभी वापसी छोड़ जाओगे?
ਹਾਂ, ਨਹਾ ਲਾ
ਹਾਂ ਹਾਂ, ਕੋਈ ਬਾਤ ਨਹੀਂ।
वहाँ नहीं रुकेंगे।
ਧੁਲਾ ਕੇ ਅੱਛੇ ਨਹਾ ਧੋ ਕੇ
ਠੀਕ ਹੈ, ਠੀਕ ਹੈ।
हाँ हाँ, घर।
ਉੱਥੇ ਵਧੀਆ ਜ਼ਿੰਦਗੀ 'ਚ ਰਹਿਣਾ ਮਾਂ।
ਇੱਥੇ ਮੈਂ ਧਿਆਨ ਰੱਖਦਾ, ਕੋਈ ਨਾ,
ठीक है।
ਇੱਥੇ ਗੇੜਾ ਮਾਰ ਜਿਆ ਕਰਾਂਗੇ ਆਪਾਂ ਆ ਕੇ, ਹੈ।
ਠੀਕ ਹੈ ਨਾ? ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਹੈਗੇ ਵੀਰੇ ਉਰੇ।
ਇਹ ਧਿਆਨ ਰੱਖਣਗੇ ਵੀਰੇ ਹੁਣੀ।
ਪਤਾ ਮਾਤਾ ਨੂੰ,
ਤੇਰਾ ਮੁੰਡਾ ਆਊਗਾ, ਉਹਨੂੰ ਸਮਾਨ ਸੰਭਾਲ ਦਈਏ।
ਹਾਂ, ਮਾਤਾ ਨੂੰ ਪਤਾ।
मान दी कोई बात नहीं, मैं इधर ही आना चाहूँगी।
ਬਸ ਠੀਕ ਆ।
ਠੀਕ ਆ ਮਾਂ, ਕੋਈ।